ਹਾਂਜੀ, ਹੁਣ ਆਪਾਂ ਤਿਆਰ ਹੋ ਗਏ ਹਾਂ। ਆਪਾਂ ਚੱਲੇ ਹਾਂ, ਅੱਜ ਚੱਲੇ ਹਾਂ ਆਪਾਂ ਆਪਣੇ ਪੇਕੇ ਘਰ ਚੱਲੇ ਹਾਂ ਤੇ ਉਸ ਤੋਂ ਮਗਰੋਂ ਆਪਾਂ ਯਾਤਰਾ ਤੇ ਜਾਵਾਂਗੇ, ਉਹ ਵੀ ਤੁਹਾਨੂੰ ਨਾਲ ਦੀ ਨਾਲ ਦੱਸਦੇ ਰਵਾਂਗੇ। ਤੇ ਆਹ ਸੂਟ ਜਿਹੜਾ ਉੱਦਣ ਲਏ ਸੀਗੇ ਕਾਟਨ ਦੇ ਸੂਟ, ਤੇ ਇੱਕ ਆਹ ਸੂਟ ਲਿਆ ਸੀਗਾ। ਸੂਟ ਸਾਰੇ ਹੀ ਨੋਰਮਲ ਹੀ ਲਏ ਨੇ, ਕੋਈ ਚਾਰ ਸੌ ਦਾ, ਕੋਈ ਪੰਜ ਸੌ ਦਾ, ਇੰਨੇ ਇੰਨੇ 'ਚ ਹੀ ਸੂਟ ਲਏ ਨੇ। ਤੇ ਤੁਸੀਂ ਦੱਸਿਓ ਮੈਨੂੰ ਇਹ ਸੂਟ ਕਿਵੇਂ ਦਾ ਲੱਗਦਾ ਪਿਆ। ਹੁਣ ਹਾਂਜੀ ਆਪਾਂ ਘਰੋਂ ਤੁਰ ਪਏ ਸੀ, ਢਾਈ ਤਿੰਨ ਕੁ ਦਾ ਟਾਈਮ ਸੀਗਾ। ਤੇ ਉਸ ਤੋਂ ਬਾਅਦ ਆਪਾਂ ਸਿੱਧੇ ਗਏ ਗੁਰਦੁਆਰਾ ਮੋਤੀ ਬਾਗ ਸਾਹਿਬ ਪਟਿਆਲੇ। ਇਹ ਗੁਰੂ ਤੇਗ ਬਹਾਦਰ ਜੀ ਦਾ ਸਥਾਨ ਹੈ। ਤੇ ਲੋ ਜੀ, ਜਿੱਥੇ ਜਿੱਥੇ ਅਸੀਂ ਦਰਸ਼ਨ ਕਰਨੇ ਆ, ਨਾਲੋਂ ਨਾਲ ਤੁਸੀਂ ਵੀ ਕਰਦੇ ਰਹੋ। ਜਦੋਂ ਘਰੋਂ ਨਿਕਲੀਦਾ ਗੁਰੂ ਦੇ ਘਰ ਜਾਣ ਵਾਸਤੇ, ਅਲੱਗ ਜਿਹਾ ਇੱਕ ਚਾਅ ਹੁੰਦਾ ਕਿ ਅਸੀਂ ਗੁਰੂ ਘਰਾਂ 'ਚ ਦਰਸ਼ਨ ਕਰਨ ਚੱਲੇ ਹਾਂ, ਕਿਉਂਕਿ ਇਹ ਮਸਾਂ ਹੀ ਕਿਤੇ ਸੁਭਾਗਿਆ ਮਿਲਦਾ। ਹਾਂਜੀ, ਇਹ ਸੱਚਖੰਡ ਹੈ ਮੋਤੀ ਬਾਗ ਗੁਰਦੁਆਰੇ ਸਾਹਿਬ ਦਾ। ਹਾਂਜੀ, ਮੋਤੀ ਬਾਗ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ। ਤੇ ਇੱਧਰ ਸ਼ਾਮ ਦੇ ਟਾਈਮ ਬੱਚਿਆਂ ਨੂੰ ਗੱਤਕਾ ਸਿਖਾ ਰਹੇ ਸੀ। ਤੇ ਗੁਰਦੁਆਰਾ ਦਾ ਸਾਹਿਬ ਦਾ ਨਾ ਨਿਸ਼ਾਨ ਸਾਹਿਬ ਇੱਕ ਸਾਈਡ ਤੇ। ਹਾਂਜੀ, ਇਹ ਇਹਦੇ ਆਲ ਦੁਆਲੇ ਦਾ ਵਿਊ ਹੈ। ਕਦੀ ਵੀ ਪਟਿਆਲੇ ਆਓ ਤੇ ਮੋਤੀ ਬਾਗ ਗੁਰਦੁਆਰੇ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਆ ਜੇ ਜੀ। ਉਸ ਤੋਂ ਮਗਰੋਂ ਫਿਰ ਆਪਾਂ ਪੰਜ ਸਾਢੇ ਪੰਜ ਦਾ ਟਾਈਮ ਸੀ ਤੇ ਆਪਾਂ ਚਲੇ ਗਏ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ।
ਤੇ ਮੈਂ
ਇਹ ਵੀ ਗੁਰੂ ਤੇਗ ਬਹਾਦਰ ਜੀ ਦਾ ਸਥਾਨ ਹੈ। ਇੱਥੇ ਪੰਚਮੀ ਭਰਦੀ ਹੈ ਬਹੁਤ ਜ਼ਿਆਦਾ। ਦੁੱਖ ਨਿਵਾਰਨ ਗੁਰਦੁਆਰਾ, ਉਹੀ ਗੱਲ ਆ, ਦੁੱਖਾਂ ਦਾ ਨਾਸ ਕਰਨ ਵਾਲਾ ਹੈ। ਇਹ ਅੰਦਰ ਦੇ ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ।
ਇਹ ਫੁਹਾਰਾ ਚੌਂਕ 'ਚ ਪਟਿਆਲੇ ਦਾ। ਉਸ ਤੋਂ ਮਗਰੋਂ ਅਸੀਂ ਘਰ ਆ ਗਏ, ਹਨੇਰਾ ਪੈ ਗਿਆ ਸੀਗਾ। ਲੰਗਰ ਅਸੀਂ ਦੁੱਖ ਨਿਵਾਰਨ ਸਾਹਿਬ ਤੋਂ ਹੀ ਛਕ ਆਏ ਸੀਗੇ ਤੇ ਫਿਰ ਆਂਦੇ ਅਸੀਂ ਆਈਸਕ੍ਰੀਮ ਲੈ ਆਏ ਤੇ ਆਈਸਕ੍ਰੀਮ ਖਾਂਦਿਆਂ ਦੀ ਵੀਡੀਓ ਹੈ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਸਵੇਰ ਦੇ ਚਾਰ ਵਜੇ ਨੇ ਤੇ ਅਸੀਂ ਤਿਆਰ ਹੋ ਕੇ ਹੁਣ ਅਸੀਂ ਚੱਲੇ ਹਾਂ ਅਨੰਦਪੁਰ ਸਾਹਿਬ। ਤੇ ਰਾਹ 'ਚ ਜਾਂਦਿਆਂ ਹੋਰ ਵੀ ਗੁਰਦੁਆਰੇ ਜਿਵੇਂ ਫਤਿਹਗੜ੍ਹ ਸਾਹਿਬ, ਜੋਤੀ ਸਰੂਪ, ਇਹ ਵੀ ਦਰਸ਼ਨ ਕਰਦੇ ਜਾਵਾਂਗੇ। ਤੇ ਅਸੀਂ ਢਾਈ ਕੁ ਵਜੇ ਉੱਠੇ ਸੀਗੇ ਤੇ ਬੱਚੇ ਵੀ, ਤੇ ਬੱਚਿਆਂ ਨੂੰ ਹੁਣ ਸੁਸਤੀ ਪਈ, ਤਿਆਰ ਤਿਉਰ ਹੋ ਗਏ ਨੇ ਪਰ ਉਹਨਾਂ ਨੂੰ ਸੁਸਤੀ ਪਈ ਹੈ ਤੇ ਹੁਣ ਚਾਰ ਵਜੇ ਨੇ ਤੇ ਹੁਣ ਆਪਾਂ ਘਰੋਂ ਨਿਕਲਣ ਲੱਗੇ ਹਾਂ। ਹੁਣ ਘਰੋਂ ਨਿਕਲਣ ਲੱਗੇ ਹਾਂ ਤੇ ਅਸੀਂ ਵੀ ਦਰਸ਼ਨ ਕਰਾਂਗੇ ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਜੀ। ਤੇ ਚਲੋ ਤੁਸੀਂ ਵੀ ਸਾਡੇ ਨਾਲ ਦਰਸ਼ਨ ਕਰਿਆ ਜੀ। ਹਾਂਜੀ, ਹੁਣ ਅਸੀਂ ਘਰੋਂ ਨਿਕਲਣ ਲੱਗੇ ਸੀਗੇ। ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਗੁਰੂ ਘਰਾਂ 'ਚ ਜਾਣਾ ਹੁੰਦਾ ਤੇ ਖਾਸ ਕਰਕੇ ਸਵੇਰੇ ਚਾਰ ਵਜੇ ਨਿਕਲਣਾ। ਹਾਂਜੀ, ਅਸੀਂ ਪਹੁੰਚ ਗਏ ਸੀ ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਿਆਂ ਦੀ ਧਰਤੀ ਤੇ। ਅਸੀਂ ਸਵੇਰ ਦੇ ਪੰਜ ਕੁ ਵਜੇ ਪਹੁੰਚ ਗਏ ਸੀਗੇ ਫਤਿਹਗੜ੍ਹ ਸਾਹਿਬ। ਹਾਂਜੀ, ਤੇ ਨਾਲ ਨਾਲ ਤੁਸੀਂ ਵੀ ਕਰੋ ਦਰਸ਼ਨ ਸਾਡੇ। ਦੀ ਦੇਗ ਫਤਿਹਗੜ੍ਹ ਸਾਹਿਬ ਦੀ, ਤੁਸੀਂ ਵੀ ਛਕੋ ਜੀ। ਹਾਂਜੀ, ਇਹ ਸਰੋਵਰ ਹੈ ਫਤਿਹਗੜ੍ਹ ਸਾਹਿਬ ਦਾ। ਹੁਣ ਅਸੀਂ ਇਸ ਤੋਂ ਬਾਅਦ ਅਸੀਂ ਠੰਡਾ ਬੁਰਜ ਗਏ।
ਹਾਂਜੀ, ਨਿਸ਼ਾਨ ਸਾਹਿਬ ਤੇ ਮੱਥਾ ਟੇਕਿਆ ਤੇ ਹਲਕਾ ਹਲਕਾ ਦਿਨ ਚੜ੍ਹ ਗਿਆ ਸੀਗਾ। ਤੇ ਇਸ ਸਥਾਨ ਤੋਂ ਫਿਰ ਆਪਾਂ ਚਾਹ ਦਾ ਲੰਗਰ ਛਕ ਕੇ ਤੇ ਅਸੀਂ ਅੱਗੇ ਗੁਰੂ ਘਰ ਚਲੇ ਗਏ।